ਲੈ ਮਿੱਤਰੋ, ਬੱਦਲ ਫੇਰ ਹੋ ਗਿਆ, ਪਾਣੀ ਦੇਖ ਲਓ ਚਾਰੇ ਪਾਸੇ। ਦੇਖੋ ਬਾਈ ਪਾਣੀ ਤੇ ਬੱਦਲ ਫੇਰ ਹੋ ਗਿਆ। ਤੇ ਆਪਣੇ ਕਬੂਤਰਬਾਜ਼, ਉਹ ਦੇਖੋ ਘੋੜੀ ਵੀ ਡਰ ਗਈ।
ਉੱਡ ਰਿਹਾ।
ਲਓ ਜੀ, ਕੱਦੋਂ ਚੱਲ ਰਹੀ ਆ। ਸ਼ੌਕੀ ਵੀਰ ਆਪਣਾ ਚਾਹ ਪੀ ਰਿਹਾ ਤੇ ਇੱਕ ਉਹ ਆ ਗਿਆ ਦੇਖੋ। ਲਓ ਜੀ ਮਿੱਤਰੋ, ਅੱਜ ਸ਼ਾਮ ਨੂੰ ਹੋਏ ਤੇ ਥੋੜ੍ਹੇ ਜਿਹੇ ਵਿਹਲੇ ਤੇ ਅੱਜ ਚੱਲੇ ਆ ਥੋੜ੍ਹੇ ਜਿਹਾ ਆਪਾਂ ਫਾਸਟ ਫੂਡ ਖਾਣ ਪੀਣ। ਤੇ ਦੇਖੋ ਵੀਰੋ, ਆਲੇ ਦੁਆਲੇ ਪਾਣੀ, ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ, ਰੱਬ ਨੇ ਕੀਤਾ ਪਿਆ ਦੇਖੋ। ਤੇ ਆਪਾਂ ਪਹੁੰਚ ਗਏ ਵੀਰੋ ਭੂੰਦਪੁਰ ਦੇ ਵਿੱਚ। ਆਹ ਪਿੰਡ ਵੀਰੋ ਭੂੰਦਪੁਰ ਆ। ਤੇ ਆਪਣਾ ਸੱਤਾ ਵੀਰ ਕਹਿੰਦੇ ਉੱਥੇ ਹੀ ਖੜਿਆ। ਮਿੱਤਰੋ, ਆ ਗਿਆ ਟਰੈਕਟਰ। ਬਹੁਤ ਫੁੱਲ ਭਰ ਕੇ ਆ ਜਾਂਦਾ। ਤੇ ਹਨੇਰਾ ਹੋ ਗਿਆ ਬਾਈ, ਦੇਖੋ ਰਾਤ ਦੇ 9:30 ਦਾ ਟਾਈਮ। ਜੀਰੀਆਂ ਲੱਗ ਗਈਆਂ। ਤੇ ਚਲੋ ਫਿਰ ਮਿਲਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਤੇ ਬਾਈ ਆਪਾਂ ਪਹੁੰਚ ਗਏ ਜਲਾਹਖੇੜੀ ਪਿੰਡ ਦੇ ਵਿੱਚ ਤੇ ਚਲੋ ਫਿਰ ਖਾਂਦੇ ਆ ਪੀਂਦੇ ਆ। ਪਿੱਛੇ ਆਪਣੇ ਦੁਕਾਨਾਂ ਤੇ ਪਾਣੀ ਦੇਖ ਲਓ ਬਹੁਤ ਜ਼ਿਆਦਾ। ਉਹ ਜੀ ਮਿੱਤਰੋ, ਪਹਿਲਾਂ ਆਪਾਂ ਲੈਂਦੇ ਆ ਠੰਡਾ ਇੱਕ। ਲੈ ਮਿੱਤਰੋ, ਕੋਕ ਲੈ ਲਿਆ ਤੇ ਬਰਗਰ ਆਪਾਂ ਖਾਂਦੇ ਆ। ਤੇ ਸਤਨਾਮ ਫਾਸਟ ਫੂਡ ਜਲਾਹਖੇੜੀ ਦੇ ਵਿੱਚ ਬਹੁਤ ਵਧੀਆ ਚੀਜ਼ਾਂ ਬਣਾਉਂਦਾ ਆਪਣਾ ਵੀਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਪਹੁੰਚੇ ਹਾਂ ਜਲਾਹਖੇੜੀ ਪਿੰਡ ਦੇ ਵਿੱਚ, ਕਿਉਂਕਿ ਸ਼ਾਮ ਦਾ ਟਾਈਮ ਆ ਤੇ ਥੋੜ੍ਹੇ ਵਿਹਲੇ ਸੀ, ਇਸ ਕਰਕੇ ਆਪਾਂ ਅੱਜ ਪਹੁੰਚੇ ਹਾਂ ਤੇ ਸੋਚਿਆ ਥੋੜ੍ਹਾ ਖਾ ਪੀ ਆਈਏ, ਕਿਉਂਕਿ ਫਾਸਟ ਫੂਡ ਤੇ ਪਹੁੰਚੇ ਹਾਂ ਆਪਾਂ। ਤੇ ਜਲਾਹਖੇੜੀ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ।
ਮਹੀਨੇ ਦੇ 2 ਮਹੀਨੇ।